ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਿਠਾ ਵੀਡੀਓ ਕਾਨਫਰੰਸਾਂ ਕੀਤੀਆਂ, ਉਹਨੂੰ ਕੌਫੀਆਂ ਪਿਲਾਈਆਂ ਔਰ ਉਸ ਤੋਂ ਬਾਅਦ ਕੱਲੀਆਂ ਕੌਫੀਆਂ ਨਹੀਂ ਪਿਲਾਈਆਂ, ਅਦਾਲਤ ਜਾ ਕੇ ਮੰਨਿਆ ਕਿ ਅਸੀਂ ਇਹ ਕੁਛ ਕਰਾਇਆ। ਔਰ ਜਿਹੜੇ ਬੰਦਿਆਂ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘੱਟ ਕਰਕੇ ਦੱਸਿਆ ਸੀ, ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਮਤਲਬ ਇਹ ਤਾਂ ਇੱਕ ਸਪਸ਼ਟ ਜਿਹੀ ਗੱਲ ਦਿਸਦੀ ਹੈ, ਕੋਈ ਰਿਸ਼ਤਾ ਤਾਂ ਹੈਗਾ ਇਹਨਾਂ ਦਾ ਆਪਸ ਵਿੱਚ ਉਹਦੇ ਨਾਲ, ਕਿ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਦੀ ਹੈ, ਜਿਹੜਾ ਬੰਦਾ ਉਸ ਸਿਕਿਉਰਿਟੀ ਨੂੰ ਸੋਸ਼ਲ ਮੀਡੀਆ ਤੇ ਪਾਉਂਦਾ ਹੈ, ਉਹਨੂੰ ਆਮ ਆਦਮੀ ਪਾਰਟੀ ਤਰੱਕੀ ਦਿੰਦੀ ਹੈ, ਪਰਚੇ 'ਚ ਉਹਨੂੰ ਪਾਉਂਦੀ ਨਹੀਂ। ਤੇ ਉਹਦੇ ਇਵਜ਼ 'ਚ ਜਿਹੜਾ ਹੈਗਾ ਇੱਥੇ ਉਹ ਕਰਾਉਂਦੇ ਆ, ਉਹਦੀ ਪੂਰੇ ਦੁਨੀਆ ਦੇ ਵਿੱਚ ਉਹਨੂੰ ਆਪਦਾ ਜਿਹੜਾ ਜਵਾਈਆਂ ਵਾਂਗੂ ਪ੍ਰਮੋਟ ਕਰਦੇ ਆ ਕਿ ਆਹ ਹੈ ਜੀ ਬੰਦਾ, ਐਦਾਂ ਹੁੰਦੇ ਆ ਬੰਦੇ। ਤੇ ਅੱਜ ਗੱਲਾਂ ਕਰਦੇ ਆ ਜੀ ਇੱਕ ਆਡੀਓ ਦੇ ਬੇਸ ਤੇ, ਜਿਹੜੀ ਪਤਾ ਹੀ ਨਹੀਂ ਉਹ ਆਡੀਓ AI based ਹੈ, ਕਿੱਥੋਂ ਆਈ ਹੈ। ਜੇ ਇਹਨਾਂ 'ਚ ਦਮ ਹੈ ਤਾਂ ਪਹਿਲਾਂ ਢਿੱਲੋਂ ਸਾਹਿਬ ਪਰਚਾ ਕੱਟ ਕੇ ਆਉਂਦੇ News18 ਤੇ, ਪਰਚਾ ਕੱਟ ਕੇ ਫਿਰ ਤੁਸੀਂ ਜਾਂਦੇ ਗੁਜਰਾਤ ਸਰਕਾਰ ਕੋਲੇ ਕਿ ਆਹ ਤੁਹਾਡੀ ਜੇਲ੍ਹ 'ਚ ਹੋਇਆ, ਫਿਰ ਇੱਥੇ ਗੱਲ ਕਰਦੇ।
ਜੀ
ਔਰ ਮੈਂ ਦੂਜਾ ਇੱਕ ਪ੍ਰਸ਼ਨ ਹੋਰ ਰੱਖਦਾ,
ਨਹੀਂ, ਕਿਹਦੇ ਦੇ ਉੱਤੇ ਪਰਚਾ ਕਰਨ? Lawrence Bishnoi ਤੇ ਧਾਲੀਵਾਲ ਸਾਹਿਬ?
ਤੇ ਕਰਨਾ ਚਾਹੀਦਾ ਸੀ ਜੀ ਇਹਨਾਂ ਨੂੰ ਕਿ ਸਾਡੇ ਹੋਇਆ।
ਹਾਂ,
ਹੋਰ ਇੱਥੇ ਆਪਾਂ ਇਕੱਲੀ ਇਲਜ਼ਾਮਬਾਜ਼ੀ ਕਰਕੇ ਤੇ ਗੌਰਵ ਜੀ ਆਹੀ ਕੰਮ ਕਰਨਾ ਹੈ। ਦੇਖੋ, ਇਹ ਕੱਲ ਇਹਨਾਂ ਨੇ ਲੋਕਤੰਤਰ ਲੁੱਟਿਆ, ਅੱਜ ਇੱਕ ਆਡੀਓ ਲੀਕ ਹੋ ਗਈ। ਹੁਣ ਉਹ ਆਡੀਓ ਸੱਚੀ ਆ ਝੂਠੀ ਆ ਸਾਨੂੰ ਪਤਾ ਕੋਈ ਨਹੀਂ, ਅਸੀਂ ਡਿਸਕਸ਼ਨ ਕਰ ਰਹੇ ਹਾਂ। ਲੋਕਤੰਤਰ ਦੀ ਲੁੱਟ ਉਹਦੇ ਥੱਲੇ ਲਕੋਤੀ।
ਠੀਕ ਹੈ,
ਇਹ ਤਾਂ ਇਹਨਾਂ ਦੀ ਸਿੱਧੀ ਸਾਜ਼ਿਸ਼ ਹੈ ਕਿ ਭਾਜਪਾ ਤੇ ਇਲਜ਼ਾਮ ਲਾ ਦਿਓ, ਕੇਂਦਰ ਤੇ ਇਲਜ਼ਾਮ ਤੇ ਭੱਜ ਜੋ ਕਹਿ ਕੇ ਬਸ।
ਠੀਕ ਹੈ। ਮਤਲਬ ਮੈਂ ਤੁਹਾਡੀ ਗੱਲ ਤੋਂ ਇਹ ਸਮਝ ਪਾ ਰਿਹਾ, ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਨੋਮੀਨੇਸ਼ਨ ਦੇ ਦੌਰਾਨ ਬਵਾਲ ਹੋ ਰਿਹਾ ਸੀ ਉਹਨੂੰ ਦਬਾਉਣ ਦੇ ਲਈ ਇਹ ਆਡੀਓ ਕਲਿੱਪ ਆ ਗਈ।
ਪਰ ਉਹਨੂੰ ਭੱਜਣ ਨਹੀਂ ਦਿੰਦੇ
ਉਹ ਤਾਂ ਤੁਹਾਡੇ ਉੱਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਆਡੀਓ ਕਲਿੱਪ ਆ ਰਹੀ ਹੈ
ਆਬਵੀਅਸਲੀ। ਦੇਖੋ ਇਹ ਜਿਹੜਾ ਇਹਨਾਂ ਦਾ ਇਲਜ਼ਾਮਬਾਜ਼ੀ ਹੈ, ਮੈਂ ਉਹਦੀ ਗੱਲ ਕਰ ਰਿਹਾ, ਮੈਂ ਆਡੀਓ ਕਲਿੱਪ ਦੀ ਨਹੀਂ, ਇਹਨਾਂ ਦੀ ਇਲਜ਼ਾਮਬਾਜ਼ੀ ਉਸ ਪਾਸੇ ਜਾ ਰਹੀ ਹੈ ਕਿ ਇਹਨੂੰ ਜ਼ੋਰ ਦੀ ਉਛਾਲ ਦਿਓ ਤੇ ਲੋਕੀ ਭੁੱਲ ਜਾਣ।
ਜੀ। ਠੀਕ ਹੈ,
ਲੋਕੀ ਨਹੀਂ ਭੁੱਲਣਗੇ। ਇੱਕ ਉਮੀਦਵਾਰ ਦੀ ਡੈਥ ਹੋਈ ਹੈ, ਕਿਵੇਂ ਇਹਨਾਂ ਨੇ ਇੱਕ ਇਹਨਾਂ ਦਾ ਜਿਹੜਾ ਹੈਗਾ ਭੱਜਿਆ ਉਹ ਘਨੌਰ ਵਾਲਾ ਟਰਾਲੀ ਚੋਰ ਦਾ ਸਾਥੀ, ਉਹ ਲੋਕਾਂ ਦੇ ਲੈ ਕੇ ਭੱਜਿਆ ਜਿਹੜੇ ਕਾਗਜ਼, ਉਹ ਸਾਰੇ ਲੋਕਾਂ ਦੇ ਮੂਰਤਾਂ ਦਿਲਾਂ 'ਚ ਛਪ ਗਈਆਂ। ਸੋ ਇਹ ਉਸ ਚੀਜ਼ ਦੇ ਉੱਤੋਂ ਪਰਦਾ ਪਾਉਣਾ ਚਾਹੁੰਦਾ।
ਠੀਕ ਹੈ
ਮੈਂ ਤਾਂ ਸਿੱਧੀ ਗੱਲ ਕਹਿਣਾ, ਮੈਂ ਦੂਜੀ ਇੱਕ ਹੋਰ ਗੱਲ ਰੱਖਣੀ ਹੈ।
ਜੀ।
ਜੇ ਕਸਟਡੀ ਦੀ ਗੱਲ ਕਰਦੇ ਆ, ਜਿਹੜਾ ਅਨਮੋਲ ਬਿਸ਼ਨੋਈ ਕੇਂਦਰ ਸਰਕਾਰ ਫੜ ਕੇ ਲਿਆਈ ਹੈ, ਤੁਸੀਂ ਕਿਉਂ ਨਹੀਂ ਉਹਦੇ NIO ਕੋਲ ਗਏ ਵੀ ਇਹ ਸਾਨੂੰ ਲੋੜੀਂਦਾ ਪੰਜਾਬ 'ਚ ਕਿੰਨੇ ਵਾਰੀ ਉੱਥੇ ਜਾ ਕੇ ਐਪਲੀਕੇਸ਼ਨ ਦਿੱਤੀ ਹੈ?
ਜੀ,
ਉਹ ਤਾਂ ਨਹੀਂ ਉੱਥੇ ਬੰਦ, ਉਹ ਤਾਂ ਨਹੀਂ ਉੱਥੇ ਜੇਲ੍ਹ 'ਚ ਸਾਬਰਮਤੀ 'ਚ ਬੰਦ, ਉਹਨੂੰ ਫੜ ਲਿਆਓ। ਤੇ ਜਿਹੜੇ ਗੁਰਗੇ ਕਿੰਨੇ ਫੜੇ ਆ, ਮੈਨੂੰ ਤੁਸੀਂ ਇੰਨਾ ਦੱਸ ਦਿਓ, ਗੁਰਗੇ ਤਾਂ ਪੰਜਾਬ 'ਚ ਹੀ ਨੇ, ਕਿ ਉਹ ਗੁਰਗੇ ਵੀ ਸਾਬਰਮਤੀ 'ਚ ਹੈ? ਗੁਰਗੇ ਤਾਂ ਨਹੀਂ ਸਾਬਰਮਤੀ 'ਚ।
ਠੀਕ ਹੈ, ਠੀਕ ਹੈ।
ਉਹ ਨਿਕੰਮਿਓ, ਤੁਹਾਡੇ ਤੋਂ ਹੁੰਦਾ ਹੀ ਕੱਖ ਨਹੀਂ, ਕੱਲੇ ਚੁਟਕਲੇ ਸੁਣਾਈ ਜਾਂਦੇ ਆ, ਕੱਲੇ ਚੁਟਕਲੇ ਸੁਣਾ ਕੇ ਭੱਜ ਜਾਂਦੇ ਆ ਰੋਡਵੇਜ਼।
ਚਲੋ ਮੈਂ ਜਵਾਬ ਲੈਣਾ ਹੈ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ ਜੀ। ਚਲੋ ਜਵਾਬ ਲੈਣੇ ਆਪਾਂ, ਥੋੜੇ ਚਰਚਾ ਨੂੰ ਅੱਗੇ ਵਧਾਈਏ ਨਾ, ਬਾਕੀ ਸਾਰੇ ਮਹਿਮਾਨ ਵੇਟ ਕਰ ਰਹੇ ਨੇ, ਖੜਿਆਲ ਸਾਹਿਬ ਵੀ ਨੇ, ਸਨੀ ਜੀ ਵੀ ਨੇ। ਖੜਿਆਲ ਸਾਹਿਬ, ਇਹ ਪੂਰੇ ਕੇਸ ਦੇ ਵਿੱਚ ਪਹਿਲਾਂ ਤਾਂ ਆਡੀਓ ਕਲਿੱਪ ਦੇ ਉੱਤੇ ਕੁਐਸਚਨ ਮਾਰਕ ਹੈ, ਪਰ ਜੋ ਪੂਰਾ ਮਾਮਲਾ ਮੈਂ ਸਮਝ ਪਾ ਰਿਹਾ ਹਾਂ, ਇਹ ਇੰਟਰਵਿਊ ਵਰਸਸ ਫੋਨ ਕਾਲ ਹੋ ਗਿਆ ਹੁਣ।
ਜੀ ਗੌਰਵ ਜੀ, ਗੱਲ ਇਹ ਹੈ ਵੀ ਦੋਵੇਂ ਹੀ, ਸੂਬਾ ਸਰਕਾਰ ਵੀ ਤੇ ਕੇਂਦਰ ਸਰਕਾਰ ਵੀ, ਦੋਵੇਂ ਐਕਸਪੋਜ਼ ਹੋ ਗਏ ਆ। ਪਹਿਲਾਂ ਸੂਬਾ ਸਰਕਾਰ ਐਕਸਪੋਜ਼ ਹੋਈ। Let's go by the chronology. ਸੂਬਾ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਗੈਂਗਸਟਰਵਾਦ ਖਤਮ ਕਰਤਾ, 7 ਦਿਨਾਂ 'ਚ ਖਤਮ ਕਰ ਦਾਂਗੇ, ਗੈਂਗਸਟਰ ਭੱਜ ਜਾਣਗੇ, ਆਹ ਹੋ ਜੂ, ਉਹ ਹੋ ਜੂ, ਉਹਨਾਂ ਦੇ ਰਾਜ 'ਚ ਪਹਿਲੀ ਦਫਾ ਦੇਖਣ ਨੂੰ ਮਿਲਿਆ ਕਿ ਕਸਟਡੀ 'ਚ ਇੰਟਰਵਿਊ ਹੁੰਦਾ। ਇੰਟਰਵਿਊ ਐ ਮਤਲਬ ਵਿਦਆਊਟ ਲੈਗ, ਵਿਦਆਊਟ ਇੰਟਰਰਪਸ਼ਨ ਹੁੰਦਾ ਗੌਰਵ ਜੀ, ਤੇ ਉਸ ਤੋਂ ਬਾਅਦ ਉਹਤੇ ਪਰਦਾ ਪਾਇਆ ਜਾਂਦਾ। They try to brush it under the carpet. ਇੱਕ ਰਿਸਪੌਂਸਿਬਲ ਸਰਕਾਰ ਕਦੇ ਨਹੀਂ ਇਹ ਚੀਜ਼ ਕਰਦੀ। ਇੱਕ ਰਿਸਪੌਂਸਿਬਲ ਸਰਕਾਰ ਕਹਿੰਦੀ ਹੈ ਵੀ ਜੇ ਇਹ ਚੀਜ਼ ਹੋਈ ਹੈ, ਉਹਨੂੰ ਅੱਗੇ ਲਿਆਇਆ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਰ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਚੀਜ਼ ਨਹੀਂ ਕੀਤੀ। ਇਹਨਾਂ ਨੇ ਕੀ ਕੀਤਾ ਗੌਰਵ ਜੀ? ਕਹਿੰਦੇ ਪੰਜਾਬ 'ਚ ਹੋਇਆ ਹੀ ਨਹੀਂ ਹੈ। ਬਾਅਦ 'ਚ ਪਤਾ ਲੱਗਿਆ ਪੰਜਾਬ 'ਚ ਹੋਇਆ। ਫਿਰ ਇਹਨਾਂ ਨੇ ਗੌਰਵ ਜੀ ਪਰਚਾ ਇਹਨਾਂ ਨੂੰ ਮਜਬੂਰਨ ਕੱਟਣਾ ਪਿਆ, ਕਿਉਂਕਿ ਆਨਰੇਬਲ ਹਾਈ ਕੋਰਟ ਨੇ ਇੰਟਰਵੀਨ ਕਰਤਾ ਸੀਗਾ। ਮਜਬੂਰਨ ਮੈਂ ਕਿਉਂ ਕਹਿ ਰਿਹਾ? ਕਿਉਂਕਿ ਉਸ ਤੋਂ ਬਾਅਦ ਕੈਂਸਲੇਸ਼ਨ ਰਿਪੋਰਟ ਫਾਈਲ ਹੋ ਗਈ ਗੌਰਵ ਜੀ। ਹੁਣ ਗੱਲ ਇਹ ਹੈ, ਜਾਂ ਤਾਂ ਗੌਰਵ ਜੀ ਇੰਟਰਵਿਊ ਦੇਖਿਆ ਨਾ ਹੋਵੇ, ਸਭ ਨੇ ਦੇਖਿਆ, ਤੁਹਾਡੇ ਚੈਨਲ ਤੇ ਵੀ ਚੱਲਿਆ ਗੌਰਵ ਜੀ। ਸੋ ਜਦੋਂ ਇੰਟਰਵਿਊ ਹੋਇਆ, ਫਿਰ ਕੈਂਸਲੇਸ਼ਨ ਰਿਪੋਰਟ ਕਿਵੇਂ ਫਾਈਲ ਹੋ ਗਈ ਗੌਰਵ ਜੀ? ਕੈਂਸਲੇਸ਼ਨ ਰਿਪੋਰਟ ਤਾਂ ਫਿਰ ਫਾਈਲ ਹੋਣੀ ਨਹੀਂ ਚਾਹੀਦੀ ਸੀ। If interview has happened, that FIR pertain to the interview of Lawrence Bishnoi. ਉਹਦੇ ਬਾਵਜੂਦ ਕੈਂਸਲੇਸ਼ਨ ਰਿਪੋਰਟ ਫਾਈਲ ਕੀਤੀ ਗਈ, ਚਲਾਨ ਨਹੀਂ ਪੇਸ਼ ਕੀਤਾ ਵੀ ਚਲਾਨ ਪੇਸ਼ ਕਰ ਦਾਂਗੇ ਤਾਂ ਚਾਰਜ ਫਰੇਮ ਹੋ ਜਾਣਗੇ, ਗਵਾਹੀਆਂ ਹੋ ਜਾਣਗੀਆਂ, ਬਹਿਸ ਹੋ ਜੂ, ਕੇਸ ਲੌਜੀਕਲ ਕਨਕਲੂਜਨ ਤੱਕ ਪਹੁੰਚ ਜੂ, ਸਿਸਟਮ ਥੋੜਾ ਦਰੁਸਤ ਹੋ ਜੂ, ਲੋਕਾਂ ਦਾ ਜਿਹੜਾ ਫੇਥ ਹੈ ਸਿਸਟਮ ਦੇ ਵਿੱਚ ਉਹ ਰੀਇੰਪੋਜ਼ ਹੋ ਜੂ। ਲੇਕਿਨ ਆਮ ਆਦਮੀ ਪਾਰਟੀ ਸਰਕਾਰ ਨੇ ਚੁਣਿਆ ਵੀ ਅਸੀਂ ਦੂਜਾ ਰਾਹ ਚੁਣਨਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਸਰਕਾਰ ਨੂੰ, ਇੰਨੀ ਸਿੰਪਥੀ ਕਿਉਂ, ਇੰਨਾ ਕੰਸਰਨ ਕਿਉਂ ਵੀ ਕੈਂਸਲੇਸ਼ਨ ਰਿਪੋਰਟ ਤੁਸੀਂ ਫਾਈਲ ਕੀਤੀ, 7 ਚੋਂ 6 ਚਾਰਜ ਡ੍ਰੌਪ ਕਰਤੇ, ਇੱਕ ਪਿੱਛੇ ਨਾਨ ਕੌਗਨੀਜ਼ੇਬਲ ਆਫੈਂਸ ਇਹਨਾਂ ਨੇ ਛੱਡਤਾ ਗੌਰਵ ਜੀ?
ਠੀਕ ਹੈ।
ਸਾਨੂੰ ਕਾਰਨ ਦੱਸਦੇ ਆਮ ਆਦਮੀ ਪਾਰਟੀ ਸਰਕਾਰ ਵੀ ਐਸੀ ਐਸੀ ਕੀ ਤੁਹਾਡੀ ਮਜਬੂਰੀ ਸੀ ਜਾਂ ਐਸਾ ਕੀ ਤੁਹਾਡਾ ਮਨ ਬਣਿਆ ਜੋ ਤੁਸੀਂ ਕੈਂਸਲੇਸ਼ਨ ਰਿਪੋਰਟ ਫਾਈਲ ਕੀਤੀ? ਕਿਉਂਕਿ ਆਨਰੇਬਲ ਹਾਈ ਕੋਰਟ ਨੇ ਫਟਕਾਰ ਲਈ ਇਹਨਾਂ ਨੂੰ ਵੀ ਇੰਨੀ ਕਾਹਲੀ ਕਿਉਂ ਹੋ ਗਈ ਸੀਗੀ ਤੇ ਪਿਛਲੀ ਤਰੀਕ ਤੇ ਹਾਈ ਕੋਰਟ ਨੂੰ ਦੱਸਿਆ ਕਿਉਂ ਨਹੀਂ ਗਿਆ? ਆਨਰੇਬਲ ਹਾਈ ਕੋਰਟ ਦੇ ਰਿਮਾਰਕ ਸੀ। ਹੁਣ ਦੂਜੀ ਗੱਲ ਜਿਹੜੀ ਹੈ ਬੀਜੇਪੀ ਦੀ ਗੌਰਵ ਜੀ, ਤੀਜੀ ਦਫਾ ਐਕਸਟੈਂਸ਼ਨ ਦਿੱਤੀ ਗਈ ਹੈ lawrence Bishnoi ਨੂੰ। ਤੀਜੀ ਦਫਾ, ਮਤਲਬ ਇਹ ਤੀਜਾ ਸਾਲ ਹੈ ਵੀ lawrence Bishnoi ਨੂੰ ਕੋਈ ਵੀ ਹੋਰ ਪੁਲਿਸ, ਕਿਸੇ ਵੀ ਸੂਬੇ ਦੀ ਇਨਵੈਸਟੀਗੇਸ਼ਨ ਏਜੰਸੀ ਕਿਸੇ ਵੀ ਸੂਬੇ ਦੀ ਨਹੀਂ ਲੈ ਕੇ ਜਾ ਸਕਦੀ ਫॉर ਕੁਐਸਚਨਿੰਗ। ਉਹਦੇ ਲਈ ਤੁਹਾਨੂੰ ਮਤਲਬ there is an exception, ਉਹਦੇ ਲਈ ਤੁਹਾਨੂੰ ਐਪਲੀਕੇਸ਼ਨ ਲਾਉਣੀ ਪੈਣੀ ਹੈ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ, ਉਹ ਜਿਹੜੀ ਐਕਸੈਪਸ਼ਨ ਹੈ ਕਿ ਤੁਸੀਂ ਉਹਨੂੰ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਟੈਂਪਟ ਕੀਤਾ ਹੈ? ਕਿਉਂਕਿ ਸਿਰਫ lawrence Bishnoi ਦੇ ਕੇਸ ਨਹੀਂ ਗੌਰਵ ਜੀ, ਅਨਮੋਲ ਬਿਸ਼ਨੋਈ ਡਿਪੋਰਟ ਹੋਇਆ, Was not extradited.
ਠੀਕ ਹੈ। ਠੀਕ ਹੈ।
Ideally Anmol Bishnoi should have been extradited. ਉਹ ਵਾਂਟਡ ਹੈ, ਸਿੱਧੂ ਮੂਸੇਵਾਲਾ ਪੰਜਾਬ ਦੀ ਸ਼ਾਨ ਸੀ, ਉਹਦੇ ਕੇਸ 'ਚ ਉਹਦਾ ਨਾਮ ਹੈ, yet he was deported with the other persons who were also deported along with him, hundreds of them. So Gaurav ji, ਗੱਲ ਇਹ ਹੈ ਵੀ ਜਦੋਂ ਡਿਪੋਰਟ ਹੋ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ ਲੱਗ ਗਿਆ, ਮਾਨ ਸਾਹਿਬ ਹੋਮ ਮਿਨਿਸਟਰ ਨੇ, ਵੀ ਉਹ ਵਾਪਸ ਲੈ ਆਇਆ ਜਾ ਰਿਹਾ ਦਿੱਲੀ ਦੇ ਵਿੱਚ, ਤੇ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਮਾਨ ਸਾਹਿਬ ਦੀ ਇਹ ਜ਼ਿੰਮੇਵਾਰੀ ਨਹੀਂ ਸੀ ਵੀ ਕਸਟਡੀ ਲੈਣ ਲਈ ਕੋਸ਼ਿਸ਼ ਕਰਦੇ, ਕੋਈ ਐਪਲੀਕੇਸ਼ਨ ਫਾਈਲ ਕਰਦੇ ਵੀ?
ਠੀਕ ਹੈ, ਚਲੋ ਇਸ ਦੇ ਉੱਤੇ ਆਪਣੀ ਪਹਿਲਾਂ ਵੀ ਮੈਂ ਤਾਂ ਇਹ ਤੁਸੀਂ ਤਾਂ ਦੋਵਾਂ ਨੂੰ ਕਲੀਨ ਚਿੱਟ ਨਹੀਂ ਦੋਗੇ ਨਾ, ਤੁਸੀਂ ਤਾਂ ਕਾਂਗਰਸ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਪਰ ਮੈਂ ਇਹ ਸਮਝਣਾ ਚਾਹ ਰਿਹਾ ਕਿ ਆਡੀਓ ਤੇ ਵੀਡੀਓ ਦੋਵਾਂ ਦੇ ਵਿੱਚ ਤੁਹਾਨੂੰ ਅੰਤਰ ਨਜ਼ਰ ਆ ਰਿਹਾ ਨਾ?
ਹਾਂ ਜੀ। ਗੌਰਵ ਜੀ, ਗੱਲ ਇਹ ਹੈ ਵੀ ਆਡੀਓ, ਹੁਣ ਇਹ ਤਾਂ ਅੰਡਰਸਟੂਡ ਗੱਲ ਹੈ ਵੀ ਉਹ ਬੀਜੇਪੀ ਰੂਲ ਸਟੇਟ ਦੇ ਵਿੱਚ ਬੈਠਾ ਹੈ, ਉਹਨੂੰ back to back, back to back extension ਦੇ ਕੇ ਉੱਥੇ ਰੱਖਿਆ ਜਾ ਰਿਹਾ ਸਪੈਸੀਫਿਕਲੀ।
ਜੀ, ਠੀਕ ਹੈ,
ਉਹਦਾ ਕਾਰਨ ਕੀ ਦੇ ਰਿਹਾ ਵੀ ਉਹਦਾ ਇਨਫਲੂਐਂਸ ਕੰਟੇਨ ਕਰਨਾ ਹੈ, ਉਹਦੀਆਂ ਐਕਟੀਵਿਟੀਜ਼, ਆਪਰੇਸ਼ਨਸ ਕੰਟੇਨ ਕਰਨੇ ਹੈ।
ਠੀਕ ਹੈ,
ਪਰ ਉਹਦਾ ਉਹ ਨਹੀਂ ਰਹੇ ਗੌਰਵ ਜੀ, ਆਪਰੇਸ਼ਨ ਕੰਟੇਨ ਤਾਂ ਤਾਂ ਹੁੰਦੇ ਨਾ ਜੇ ਅਲੈਜਡ ਆਡੀਓ ਕਲਿੱਪਸ ਨਾ ਵਾਇਰਲ ਹੋ ਰਹੀਆਂ ਹੁੰਦੀਆਂ, ਇੰਸਟੈਂਸਸ ਨਾ ਹੋ ਰਹੇ ਹੁੰਦੇ।
ਠੀਕ ਹੈ,
ਗੌਰਵ ਜੀ, ਦੇਖਣ ਨੂੰ ਕੀ ਮਿਲ ਰਿਹਾ ਹੈ? What is being witnessed is that there are many a gangsters sitting behind bars ਜਿਹੜੇ ਆਪਦੇ ਫੁੱਟ ਸੋਲਜਰਸ ਦੇ ਥਰੂ ਆਪਰੇਸ਼ਨਸ ਕੰਡਕਟ ਕਰ ਰਹੇ ਹੈ, ਕੰਸਪਾਇਰ ਕਰਕੇ ਮਾਵਾਂ ਦੇ ਬੇਕਸੂਰ ਪੁੱਤ ਮਾਰ ਰਹੇ ਹੈ।
ਜੀ, ਠੀਕ ਹੈ। ਚਲੋ ਮੈਂ ਥੋੜਾ ਜਿਹਾ ਚਰਚਾ ਨੂੰ ਅੱਗੇ ਵਧਾਉਣਾ ਹੈ।
ਤੇ ਗੌਰਵ ਜੀ, ਮੇਰੀ ਇੱਕੋ ਬੇਨਤੀ ਹੈ, ਆਪਾਂ ਇੱਥੇ ਪ੍ਰੋਬਲਮ ਦੀ ਸਾਰੇ ਗੱਲ ਕਰ ਲੈਂਦੇ ਆ, ਸੋਲੂਸ਼ਨ ਦੀ ਗੱਲ ਨਹੀਂ ਹੁੰਦੀ।
ਤੁਸੀਂ ਜੀ ਜੀ ਜੀ
ਇੱਥੇ ਬੀਜੇਪੀ ਦੀ ਕੇਂਦਰ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਸੋਲੂਸ਼ਨ ਦੱਸੇ, ਕਿਉਂਕਿ ਉਹ ਤਾਂ ਅੰਦਰ ਬੈਠੇ ਬਿਠਾਏ ਫੋਨ ਕਾਲਸ ਤੇ ਗੌਰਵ ਜੀ ਸਾਰਾ ਕੋਆਰਡੀਨੇਟ ਕਰੀ ਜਾਂਦੇ ਐ, ਸਫਰ ਲੋਕ ਕਰ ਰਹੇ ਐ, ਪਿਸਦੇ ਪੰਜਾਬ ਦੇ ਲੋਕ ਐ।
ਠੀਕ ਹੈ, ਠੀਕ ਹੈ, ਜੀ, ਠੀਕ ਹੈ।
ਸੋ ਇਹਦਾ ਸੋਲੂਸ਼ਨ ਕੀ ਹੈ, ਇਹ ਸਰਕਾਰ ਪ੍ਰਪੋਜ਼ ਕਰੇ।
ਚਲੋ ਮੈਂ ਹਾਂ ਨਹੀਂ ਸੋਲੂਸ਼ਨ ਵਾਲੇ ਪਾਸੇ ਆਪਾਂ ਜਾਂਦੇ ਹਾਂ। ਮੇਰੇ ਤਾਂ ਜ਼ਿਹਨ ਦੇ ਵਿੱਚ ਹੋਰ ਬਹੁਤ ਸਾਰੇ ਸਵਾਲ ਨੇ, ਖਾਸ ਤੌਰ ਤੇ ਕਿਉਂਕਿ ਤੁਸੀਂ ਬਤੌਰ ਵਕੀਲ ਵੀ ਪ੍ਰੈਕਟਿਸ ਕਰਦੇ ਹੋ। ਪਰ ਮੈਂ ਪਹਿਲਾਂ ਇੱਕ ਵਾਰ ਪਰਮਵੀਰ ਸਿੰਘ ਸਨੀ ਜੀ ਦਾ ਰੁਖ ਕਰ ਲਵਾਂ, ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਸਨੀ ਜੀ, ਮਾਹੌਲ ਖਰਾਬ ਹੋ ਰਿਹਾ lawrence Bishnoi ਦੀ ਕਾਲਸ ਦੇ ਨਾਲ, ਤੇ ਫੇਲਿਅਰ ਕਿਸ ਦਾ ਕਿਹਾ ਜਾਵੇ? ਇਹ ਹੁਣ ਫੋਨ ਕਾਲ ਤਾਂ ਕਿਸੇ ਨੂੰ ਕਿਸੇ ਵੀ ਦੇਸ਼ ਦੇ ਜਾਂ ਦੁਨੀਆ ਦੇ ਕੋਨੇ ਤੋਂ ਆ ਸਕਦੀ ਹੈ। ਕਿ ਇਹ ਸਮਝਿਆ ਜਾਵੇ ਕਿ ਉੱਥੋਂ ਦਾ ਜੇਲ੍ਹ ਪ੍ਰਸ਼ਾਸਨ ਜਿੱਥੇ ਲਾਰੈਂਸ ਅੱਜ ਬੈਠਾ ਹੋਇਆ ਹੈ ਜਾਂ ਜਿਸ ਨੂੰ ਜਿੱਥੇ ਡੱਕਿਆ ਹੋਇਆ ਹੈ, ਉਹਨਾਂ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ?
ਦੇਖੋ ਗੌਰਵ ਜੀ, ਜਿਹੜੀ ਤੁਸੀਂ ਗੱਲ ਕੀਤੀ ਬੜੀ ਵਧੀਆ ਗੱਲ ਕੀਤੀ ਹੈ ਵੀ ਜ਼ਿੰਮੇਵਾਰ ਕੌਣ ਹੈ।
ਹੂੰ
ਦੇਖੋ, ਅਗਰ ਅਸੀਂ ਜ਼ਿੰਮੇਵਾਰੀ ਦੀ ਗੱਲ ਕਰੀਏ, ਜੇ ਇੱਕ ਮੋਸਟ ਵਾਂਟਡ ਗੈਂਗਸਟਰ ਜਿਹਨੂੰ ਅਸੀਂ ਕਹੀਏ, ਜਿਹੜਾ ਕਸਟਡੀ 'ਚ ਹੋਵੇ, ਜੇ ਉਹਦੀ ਵੀਡੀਓ ਔਰ ਉਹ ਵੀ ਡਿਜੀਟਲ ਤਾਮ ਝਾਮ ਦੇ ਨਾਲ ਹੋ ਸਕਦੀ ਹੈ, ਤਾਂ ਜਿਹੜੀ ਕਾਲ ਹੈ ਉਹ ਵੀ ਫਿਰ ਹੋ ਸਕਦੀ ਹੈ।
ਹੂੰ
ਤਾਂ ਉਹਦੇ ਲਈ ਜ਼ਿੰਮੇਵਾਰ ਕੌਣ ਨੇ? ਉਹਦੇ ਲਈ ਜ਼ਿੰਮੇਵਾਰ ਨੇ ਸਰਕਾਰਾਂ।
ਹੂੰ
ਔਰ ਸਰਕਾਰਾਂ ਦੇ ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ ਜਾਂ ਆਫੀਸ਼ੀਅਲਸ ਹੁੰਦੇ ਆ, ਸਰਕਾਰਾਂ ਦੇ ਕਹੇ ਤੇ ਜਿਹੜਾ ਕੰਮ ਹੁੰਦਾ ਉਹਦੇ 'ਚ ਬਿਲਕੁਲ ਕੋਈ ਮੈਂ ਇਹ ਸਿਆਸਤ ਨਹੀਂ ਕਰਾਂਗਾ, ਇਹ ਸਰਕਾਰਾਂ ਦੀ ਮਰਜ਼ੀ ਤੋਂ ਬਿਨਾਂ ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀ। ਔਰ ਜਿੱਥੇ ਤੱਕ ਸਰਕਾਰਾਂ ਨੂੰ ਚਾਹੀਦਾ ਸੀ ਵੀ ਜੇ ਇਹ ਜਿਹੀ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਹੈ, ਅੱਜ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੇ ਇਹ ਕਿਹਾ ਜੀ ਵੀ ਕ੍ਰਿਮੀਨਲਾਈਜੇਸ਼ਨ ਜਿਹੜੀਆਂ ਪੁਰਾਣੀਆਂ ਪਾਰਟੀਆਂ ਹੈਗੀਆਂ ਬਹੁਤ ਜ਼ਿਆਦਾ ਕਰ ਰਹੀਆਂ, ਤਾਂ ਮੈਂ ਆਮ ਆਦਮੀ ਪਾਰਟੀ ਕੋਲੋਂ ਪੁੱਛਣਾ ਚਾਹਾਂਗਾ ਵੀ ਜੇ ਤੁਸੀਂ ਕ੍ਰਿਮੀਨਲਾਈਜੇਸ਼ਨ ਦੀ ਗੱਲ ਕਰ ਲਿਓ ਪੋਲਿਟਿਕਸ ਦੇ ਵਿੱਚ, ਤੇ ਜਿਹੜੀਆਂ ਤੁਸੀਂ ਟਿਕਟਾਂ ਦਿੱਤੀਆਂ ਸੀ ਆਪਣੇ ਕੈਂਡੀਡੇਟਾਂ ਨੂੰ ਗੌਰਵ ਜੀ, ਉਸ ਕੈਂਡੀਡੇਟਾਂ ਦੇ ਵਿੱਚ 52 ਜਾਣੇ ਜਿਹੜੇ ਕਈ ਐਮਐਲਏ ਵੀ ਨੇ ਆਮ ਆਦਮੀ ਪਾਰਟੀ ਤੇ, ਉਹਨਾਂ ਦੇ ਅਲੱਗ-ਅਲੱਗ FIR ਦਰਜ ਨੇ।
ਜੀ
ਔਰ ਜਿਹੜੀ ਇਹ ਗੱਲ ਕਰ ਰਹੇ ਆ ਜੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਜਾਂ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ, ਤੇ ਪੰਜਾਬ ਦੇ ਲੋਕਾਂ ਨੂੰ ਇਹ ਵੀ ਦੱਸਣ ਵੀ 570 ਜਿਹੜੀਆਂ ਥ੍ਰੈਟ ਕਾਲਸ ਆ ਚੁੱਕੀਆਂ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਇਹ ਮਾਨਯੋਗ ਹਾਈ ਕੋਰਟ ਨੇ ਇੱਕ ਕੇਸ 'ਚ ਜਦੋਂ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਤਾਂ ਇੱਕ ਐਫੀਡੇਵਿਟ ਫਾਈਲ ਹੋਇਆ ਵੀ ਮਾਰਚ 2023 ਤੋਂ ਲੈ ਕੇ ਮਾਰਚ 2025 ਤੱਕ ਜਿਹੜੀਆਂ threat calls, ransom calls, extortion ਦੀਆਂ ਰਿਪੋਰਟਡ ਹੋਈਆਂ ਉਹ 570 ਹੈ, ਤੇ ਉਹਦੇ ਵਿੱਚ ਹਲੇ ਤੱਕ ਕੋਈ ਅਰੈਸਟ ਨਹੀਂ ਹੋਇਆ, ਕੋਈ ਕਨਕਲੂਜਨ ਨਹੀਂ ਹੋਇਆ।
ਜੀ ਹੂੰ ਜੀ
ਔਰ ਸਾਰਿਆਂ ਨਾਲੋਂ ਵੱਡੀ ਗੱਲ ਜੋ ਪੰਜਾਬ ਦੇ ਵਿੱਚ ਅੱਜ ਚੱਲ ਰਿਹਾ, ਜੋ ਬੀਬਾ ਹਰਸਿਮਰਤ ਕੌਰ ਜੀ ਨੇ ਵੀ ਅੱਜ ਲੋਕ ਸਭਾ 'ਚ ਕਿਹਾ ਵੀ ਇੱਕ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਇੱਕ ਚੱਲ ਰਿਹਾ, ਜੋ ਇੱਕ ਆਡੀਓ ਜਿਹੜੀ ਵਾਇਰਲ ਹੋਈ ਹੈ ਇੱਕ ਦਿਨ ਪਹਿਲਾਂ, ਜਿਸ ਤਰੀਕੇ ਜਿਹੜੀਆਂ ਏਜੰਸੀਆਂ ਦੇ ਉੱਪਰ ਪੂਰਾ ਦਮਦਾਰ ਹੁੰਦਾ ਵੀ ਜਿਨ੍ਹਾਂ ਨੇ law and order situation Punjab 'ਚ ਮੇਨਟੇਨ ਕਰਨੀ ਹੈ, ਇਹ ਜੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈ ਉਹਨਾਂ ਨੂੰ ਰਿਸਟ੍ਰੇਨ ਕਰਨਾ ਹੈ, ਜੇ ਉਹੀ ਜਿਹੜੀਆਂ ਚੀਜ਼ਾਂ ਨੇ, ਜੇ ਉਹੀ ਜਿਹੜੀਆਂ ਏਜੰਸੀਆਂ ਆਪ ਕਰਨ ਲੱਗ ਜਾਣ ਤੇ ਅਸੀਂ ਸਰਕਾਰਾਂ ਦੇ ਕੋਲੋਂ ਕੀ ਉਮੀਦ ਰੱਖ ਸਕਦੇ ਹਾਂ?
ਹੂੰ ਜੀ ਹੂੰ ਠੀਕ ਹੈ। ਹੂੰ
ਔਰ ਜਿੱਥੇ ਤੱਕ ਗੱਲ ਹੈ ਵੀ ਇਹ ਕਹਿ ਰਹੇ ਆ ਜੀ ਆਮ ਆਦਮੀ ਪਾਰਟੀ ਤਾਂ ਐ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੀ ਹੈ ਵੀ ਪੰਜਾਬ ਜਿਹੜਾ ਹੈਗਾ ਉਹ ਗੁਰੂ ਮਹਾਰਾਜ ਦੇ ਹੱਥ ਦੇਤਾ, ਆਮ ਆਦਮੀ ਪਾਰਟੀ ਦੇ ਤਾਂ ਕੋਈ ਲੈਣਾ ਦੇਣਾ ਨਹੀਂ ਹੈਗਾ ਪੰਜਾਬ ਦਾ।
ਜੀ
ਮੈਂ ਇਹਨਾਂ ਕੋਲੋਂ ਪੁੱਛਣਾ ਚਾਹਨਾ ਵੀ ਤੁਸੀਂ lawrence Bishnoi ਦੀ ਗੱਲ ਕਰ ਰਹੇ ਹੋ, ਤੁਹਾਡੇ ਆਪ ਦੇ ਐਮਐਲਏ ਜਿਹੜੇ ਡੇਰਾ ਬਾਬਾ ਨਾਨਕ ਤੋਂ ਨੇ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੇ ਜੱਗੂ ਭਗਵਾਨਪੁਰੀਆ ਦੀ ਫੈਮਿਲੀ ਨੂੰ ਸਰੋਪੇ ਪਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ, ਉਹਨਾਂ ਨੂੰ ਇਲੈਕਸ਼ਨਾਂ ਤੱਕ ਲੜਾਈਆਂ, ਔਰ ਉਹਨਾਂ ਦੀਆਂ ਵੀਡੀਓਜ਼ ਆਈਆਂ ਜਿੱਥੇ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਦੇ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਦੇ ਕੈਂਡੀਡੇਟ ਨੂੰ ਸਪੋਰਟ ਕੀਤੀ ਹੈ, ਇਹਨਾਂ ਨੂੰ ਜਿਤਾਇਆ।
ਹੂੰ ਹੂੰ ਹੂੰ
ਤਾਂ ਆਮ ਆਦਮੀ ਪਾਰਟੀ ਪਹਿਲਾਂ ਆਪਣੇ ਘਰੋਂ ਤਾਂ ਸ਼ੁਰੂ ਕਰੇ ਨਾ, ਐਕਸ਼ਨ ਲਵੇ ਆਪਣੇ ਐਮਐਲਏ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ FIR ਹੈ, ਜਿਹੜੇ ਗੈਂਗਸਟਰ ਦਾ ਕਰ ਰਹੇ ਆ।
ਠੀਕ ਹੈ। ਹੂੰ ਠੀਕ ਹੈ। ਥੋੜੇ ਦੇਖੋ, ਮੈਂ ਉਹੀ ਕਹਿ ਰਿਹਾ, ਇਹ ਗੱਲ ਘੁੰਮ ਕੇ ਫਿਰ ਹੋਰ ਹੋਰ ਪਾਸੇ ਵੀ ਪਹੁੰਚ ਜਾਏਗੀ, ਪਰ ਮੈਨੂੰ ਲੱਗਦਾ ਕਿ ਰਿਐਕਸ਼ਨ ਲੈਣ ਦਿਓ। ਮੈਂ ਇੱਕ ਵਾਰੀ ਢਿੱਲੋਂ ਸਾਹਿਬ ਦਾ ਰੁਖ ਕਰਦਾ। ਢਿੱਲੋਂ ਸਾਹਿਬ, ਗੱਲ ਇਹ ਹੈ ਕਿ ਜੇ ਆਡੀਓ ਕਾਲ ਇੱਥੇ ਆਈ ਜਾਂ ਆ ਰਹੀ ਹੈ, ਜਵਾਬਦੇਹੀ ਤਾਂ ਵੀ ਤੁਹਾਡੀ ਬਣੇਗੀ। ਬੀਜੇਪੀ ਨੂੰ ਆਪਾਂ ਸਵਾਲ ਪੁੱਛ ਰਹੇ ਹਾਂ, ਘੁੰਮ ਫਿਰ ਕੇ ਮਾਮਲਾ ਇੰਟਰਵਿਊ ਦੇ ਉੱਤੇ ਪਹੁੰਚ ਜਾਂਦਾ ਹੈ।
ਗੌਰਵ ਜੀ, ਗੱਲ ਜਿਹੜੀ ਹੁਣ ਇਸ ਵੇਲੇ ਆਡੀਓ ਕਲਿੱਪ ਜਿਹੜੀ ਚੱਲ ਰਹੀ ਹੈ, ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਉਹਦੇ ਉੱਤੇ ਪੰਜਾਬ ਸਰਕਾਰ ਜਿਹੜੀ ਹੈ ਉਹਦੀ ਜਾਂਚ ਵੀ ਕਰ ਰਹੀ ਹੈ। ਉਹਦੀ ਤਸੱਲੀ ਹੋ ਜਾਣ ਤੇ ਜਿਹੜੀ ਕੋਈ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਕਰਾਂਗੇ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈ। ਦੂਜੀ ਗੱਲ ਇਹ, ਜਿਹੜੀਆਂ ਇਹ ਸਿਆਸੀ ਪਾਰਟੀਆਂ ਦੇਖੋ ਕਰ ਰਹੇ ਨੇ, ਗੱਲ ਕੀਤੀ ਹੈ ਸਨੀ ਸਾਹਿਬ ਦਾ, ਸਭ ਤੋਂ ਨੇੜੇ ਦਾ ਜਿਹੜਾ ਫਰੈਸ਼ ਹੈ, 52 ਸਾਡੇ ਐਮਐਲਏ ਦੇ ਪਰਚੇ ਦਰਜ ਨੇ।
ਹੂੰ
ਸਨੀ ਜੀ, ਇੱਕ ਦੱਸਿਓ ਤੁਸੀਂ ਕਿ ਤੁਹਾਡੀ ਲੀਡਰਸ਼ਿਪ ਦੇ ਵਿੱਚ ਜਿਹੜੇ ਮੇਨ ਮੁਖੀ ਨੇ, ਉਹਨਾਂ ਚੋਂ ਕੋਈ ਐਸਾ ਲੀਡਰ ਹੈ ਜਿਹਦੇ ਤੇ ਪਰਚਾ ਹੈ ਨਹੀਂ?
ਹੂੰ ਹੂੰ
ਤੁਹਾਡੇ ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਸਤਿੰਦਰ ਜੈਨ,
ਸਾਡਾ ਤਾਂ 52 ਹੀ ਕਹਿੰਦੇ ਹੋ। ਮੈਂ ਕਿਹਾ ਤੁਹਾਡੇ ਵਿੱਚ ਕੋਈ ਬੰਦਾ ਹੈਗਾ ਜਿਹਦੇ ਤੇ
ਹੂੰ
ਦੱਸੋ
ਪਰਚਾ ਹੈ ਨਹੀਂ
ਨਹੀਂ, ਚਲੋ ਹੋਰ ਹੋਰ ਪਾਸੇ ਨਿਕਲ
ਦੱਸੋ
ਸਮੇਤ ਤੁਹਾਡੇ
ਜਾਏਗਾ।
ਦੱਸੋ,
ਮੇਰਾ
ਪ੍ਰਧਾਨ ਤੇ?
ਨਹੀਂ ਦੱਸੋ, ਨਰੇਸ਼ ਯਾਦਵ, ਤੁਹਾਡੇ ਆ ਲੈਲਪੁਰ ਸਾਹਿਬ।
ਦੇਖੋ, ਆਪਾਂ ਥੋੜਾ ਇੱਕ ਟੌਪਿਕ ਦੇ ਉੱਤੇ ਰਹੀਏ। ਮੈਂ ਸਨੀ ਜੀ ਔਰ ਢਿੱਲੋਂ ਸਾਹਿਬ, ਤੁਹਾਨੂੰ ਮੈਂ ਰਿਕੁਐਸਟ ਕਰ ਰਿਹਾ, ਬੇਸਿਕਲੀ ਜਿਸ ਇਸ਼ੂ ਦੇ ਉੱਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਨਾ, ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਗੱਲ ਹੋਈ ਹੈ। ਮੈਂ ਢਿੱਲੋਂ ਸਾਹਿਬ ਇਹ ਸਮਝਣਾ ਚਾਹੁੰਦਾ ਕਿ ਕਿਉਂ ਅਦਾਲਤ ਦੇ ਵਿੱਚ ਜਾ ਕੇ ਆਡੀਓ ਕਲਿੱਪ ਨੂੰ ਵੈਰੀਫਾਈ ਕਰਵਾ ਕੇ ਇਹ ਅਦਾਲਤ ਦੇ ਸਾਹਮਣੇ ਗੱਲ ਨਹੀਂ ਰੱਖੀ ਜਾਂਦੀ ਕਿ ਜਿਹੜਾ ਸ਼ਖਸ ਅੰਦਰ ਬੰਦ ਹੈ ਉਹ ਤਾਂ ਕਾਲ ਕਰ ਰਿਹਾ ਜੀ? ਕਿਉਂ ਇਹ ਬੇਸ ਨਹੀਂ ਬਣਦਾ ਅਦਾਲਤਾਂ ਦੇ ਵਿੱਚ?
ਗੌਰਵ ਜੀ, ਭਾਰਤੀ ਜਨਤਾ ਪਾਰਟੀ ਸਾਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਾ ਰਹੀ ਹੈ, ਗੈਂਗਸਟਰਵਾਦ ਤੋਂ ਕੰਮ ਲੈ ਰਹੀ ਹੈ।
ਹੂੰ
lawrence Bishnoi ਤੋਂ ਇਕੱਲੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਹੋਰ ਵੀ ਸੂਬਿਆਂ ਦੇ ਵਿੱਚ ਵੱਡੇ ਵੱਡੇ ਤਗੜੇ ਤਗੜੇ ਐਕਟਰ, ਸਿੰਗਰ ਤੇ ਕਲਾਕਾਰਾਂ ਨੂੰ, ਬਿਜ਼ਨਸਮੈਨਾਂ ਨੂੰ, ਉਹਨਾਂ ਸਾਰਿਆਂ ਨੂੰ ਫੋਨ ਕਰਵਾਉਂਦੀ ਆ।
ਹੂੰ
ਉਹਨੂੰ ਫੋਨ ਦਿੱਤਾ ਹੋਇਆ, ਬਕਾਇਦਾ ਵੀਆਈਪੀ ਟ੍ਰੀਟਮੈਂਟ ਦੇ ਰਹੇ ਨੇ ਸਾਬਰਮਤੀ ਜੇਲ੍ਹ ਦੇ ਵਿੱਚ।
ਹੂੰ
ਇਹ ਸਾਰਾ ਜੋ BJP ਵੱਲੋਂ ਚਲਾਇਆ ਜਾ ਰਿਹਾ ਤੰਤਰ, ਉਸੇ ਤੰਤਰ ਦਾ ਨਤੀਜਾ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਡਰਾਇਆ, ਧਮਕਾਇਆ ਤੇ ਇੱਥੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਤਾਂ ਕਿ ਭਾਰਤੀ ਜਨਤਾ ਪਾਰਟੀ, ਆਮ ਆਦਮੀ
ਹੂੰ ਠੀਕ ਹੈ, ਚਲੋ। ਨਹੀਂ ਢਿੱਲੋਂ ਸਾਹਿਬ, ਸਵਾਲ ਇੱਥੇ ਇਹ ਵੀ ਉੱਠਿਆ ਨਾ ਕਿ ਉਹ ਤਾਂ ਉੱਥੇ ਹੈ ਲਾਰੈਂਸ ਤਾਂ, ਜਿਹੜੇ ਇੱਥੇ ਉਸ ਦੇ ਲਈ ਕੰਮ ਕਰ ਰਹੇ ਨੇ ਉਹ ਤਾਂ ਫੜੇ ਜਾ ਸਕਦੇ ਨੇ, ਕਿ ਉਹਨਾਂ ਦੇ ਮਨ ਦੇ ਵਿੱਚ ਤਾਂ ਇੰਨਾ ਖੌਫ ਹੋਵੇ ਕਿ ਲਾਰੈਂਸ ਦੀ ਕਾਲ ਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਇੱਥੋਂ ਦੀ ਪੁਲਿਸ ਦਾ ਡੰਡਾ।
ਉਹ ਗੌਰਵ ਜੀ, ਸਖਤੀ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ।
ਹੂੰ
ਸੈਂਕੜੇ ਹੀ ਗੁਰਗੇ ਜਿਹੜੇ ਨੇ, ਉਹ ਤੁਹਾਨੂੰ ਪਤਾ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ, ਤੁਸੀਂ ਵੀ ਦੇਖਿਆ, ਤੁਹਾਡੇ ਚੈਨਲਾਂ ਤੇ ਵੀ ਚੱਲਿਆ। ਜਦੋਂ ਵੀ ਕੋਈ ਹੱਥ ਲੱਗਦਾ, ਉਸੇ ਵੇਲੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ।
ਹੂੰ
ਕੋਈ ਪੰਜਾਬ ਸਰਕਾਰ ਲਿਹਾਜ਼ ਨਹੀਂ ਕਰਦੀ ਹੈ ਕਿਸੇ ਗੁਰਗੇ ਨੂੰ ਜਾਂ ਕਿਸੇ ਉਹਦੇ ਚੇਲੇ ਚਾਪਟੇ ਨੂੰ, ਕਿਸੇ ਨੂੰ ਵੀ।
ਹੂੰ
ਜਦੋਂ ਵੀ ਕੋਈ ਨਾ ਕੋਈ ਕਿਤੇ ਲੱਗਦੀ ਹੈ ਗੱਲ ਵੀ ਹੋ ਰਹੀ ਹੈ ਜਾਂ ਥੋੜਾ ਬਹੁਤਾ ਕਲੂ ਮਿਲਦਾ, ਪੰਜਾਬ ਸਰਕਾਰ ਸਖਤੀ ਨਾਲ ਕਾਰਵਾਈ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਦੇ ਆ।
ਹੂੰ
ਜਿਹੜੀ ਪੰਜਾਬ ਦੇ ਵਿੱਚ ਇਸ ਵੇਲੇ ਮਾਹੌਲ ਚੱਲ ਰਿਹਾ ਹੈ, ਪੰਜਾਬ ਦੇ ਵਿੱਚ ਜਿਹੜੀ ਦਹਿਸ਼ਤ ਫੈਲਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਜਾਂ ਹੁਣ ਦੇਖੋ ਤੁਸੀਂ ਖੜਿਆਲ
ਜੀ ਹੂੰ
ਸਾਹਿਬ ਨੇ ਪੂਰੀ ਆਪਣੀ ਸਪੀਚ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਤੁਹਾਡੇ ਕਹਿਣ ਤੇ ਜਾ ਕੇ ਉਹਦਾ ਨਾਂ ਲਿਆ, ਅਦਰਵਾਈਜ਼ ਉਹਦੇ ਖਿਲਾਫ ਬੋਲੇ ਨਹੀਂ।
ਹੂੰ
ਸਿਰਫ ਤੇ ਸਿਰਫ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਹੂੰ
ਇਹ ਜਿਹੜੇ ਲੋਕ ਨੇ, ਇਹ ਸੱਚਾਈ ਤੇ ਜਾਣਾ ਹੀ ਨਹੀਂ ਚਾਹੁੰਦੇ ਔਰ ਇਹ ਸੱਚਾਈ ਲੋਕਾਂ ਨੂੰ ਦੱਸਣੀ ਵੀ ਨਹੀਂ ਚਾਹੁੰਦੇ।
ਠੀਕ ਹੈ, ਚਲੋ ਮੈਂ ਜਵਾਬ ਲੈ ਲੈਣਾ। ਧਾਲੀਵਾਲ ਸਾਹਿਬ, ਥੋੜੀ ਵੇਟ ਕਰਿਓ। ਠੀਕ ਹੈ, ਤੁਹਾਡੀ ਗੱਲ ਆ ਗਈ। ਖੜਿਆਲ ਸਾਹਿਬ, ਰਿਐਕਟ ਕਰ ਦਿਓ। ਤੁਸੀਂ ਥੋੜੇ ਸੌਫਟ ਹੋ ਕਹਿੰਦੇ BJP ਨੂੰ ਲੈ ਕੇ ਕਿ BJP ਤਾਂ ਤੁਹਾਨੂੰ ਯਾਦ ਨਹੀਂ ਆਇਆ, ਐਂਕਰ ਨੇ ਯਾਦ ਕਰਵਾਇਆ, ਫੇਰ ਆ ਗਿਆ ਯਾਦ ਤੁਹਾਨੂੰ।
ਦੇਖੋ, ਗੱਲ ਇਹ ਹੈ, ਗੱਲ ਮੈਂ ਦੋਵੇਂ ਸਰਕਾਰਾਂ ਦੀ ਕੀਤੀ ਹੈ ਵੀ ਦੋਵੇਂ ਸਰਕਾਰਾਂ ਫੇਲ ਹੋਈਆਂ ਤੇ ਆਪੋਜੀਸ਼ਨ ਦੀ ਗੱਲ ਕਰਕੇ ਆਪਦੀ ਜਵਾਬਦੇਹੀ ਤੋਂ ਨਹੀਂ ਆਮ ਆਦਮੀ ਪਾਰਟੀ ਨੂੰ ਪਾਸੇ ਹੋਣਾ ਚਾਹੀਦਾ।
ਹੂੰ ਹੂੰ
ਮੈਂ ਬੇਨਤੀ ਕਰੂੰਗਾ ਗੌਰਵ ਜੀ, ਇੱਥੇ ਸੂਬਾ ਸਰਕਾਰ ਕਹਿ ਰਹੀ ਹੈ ਕੇਂਦਰ ਸਰਕਾਰ ਫੇਲ ਹੋ ਗਈ, ਕੇਂਦਰ ਸਰਕਾਰ ਕਹਿ ਰਹੀ ਹੈ ਸੂਬਾ ਸਰਕਾਰ ਫੇਲ ਹੋ ਗਈ।
ਹੂੰ
ਲੋਕ ਕਿਹਦੇ ਕੋਲੇ ਜਾਣ? ਲੋਕ ਕੀਹਤੋਂ ਇਨਸਾਫ ਐਕਸਪੈਕਟ ਕਰਨ ਜਿਹੜੇ ਸਫਰ ਕਰ ਰਹੇ ਹੈ? ਗੌਰਵ ਜੀ, ਜਿਹੜੀ ਮਾਵਾਂ ਦੇ ਪੁੱਤ ਮਰ ਰਹੇ ਹੈ, ਉਹ ਮਾਵਾਂ, ਉਹ ਪਰਿਵਾਰ ਕਿਹਨੂੰ ਗੁਹਾਰ ਲਾਉਣ? ਕਿਉਂਕਿ ਇਹ ਦੋਵੇਂ ਤਾਂ ਬਲੇਮ ਗੇਮ ਚ ਇੰਡਲਜ ਕਰ ਰਹੇ ਹੈ। ਦੋਵਾਂ ਕੋਲੇ ਸੋਲੂਸ਼ਨ ਨਹੀਂ, ਦੋਵੇਂ ਜ਼ਿੰਮੇਵਾਰੀ ਲੈ ਕੇ ਰਾਜੀ ਨਹੀਂ। ਉਹ ਕਹਾਵਤ ਹੈ ਨਾ ਗੌਰਵ ਜੀ, if you want to solve a problem, admit that at the first place there exists a problem. ਇਹਦਾ ਮੰਨਦੇ ਹੀ ਨਹੀਂ ਵੀ ਪ੍ਰੋਬਲਮ ਹੈਗੀ ਹੈ।
ਹੂੰ
ਹੁਣ ਗੱਲ ਇਹ ਹੈ ਗੌਰਵ ਜੀ, ਜੇ Lawrence Bishnoi ਉੱਥੇ ਬੈਠਾ ਕੋਆਰਡੀਨੇਟ ਕਰ ਰਿਹਾ ਹੈ through VPN, phone, apps, whatever, ਕੀ ਆਮ ਆਦਮੀ ਪਾਰਟੀ, ਸੂਬਾ ਸਰਕਾਰ ਕਹਿ ਰਹੀ ਹੈ ਵੀ ਪੰਜਾਬ ਦੇ ਲੋਕ ਇਫੈਕਟ ਹੋ ਰਹੇ ਹੈ, ਸਾਡੀ ਛਵੀ ਇਫੈਕਟ ਹੋ ਰਹੀ ਹੈ, ਇੰਡਸਟਰੀ ਨਹੀਂ ਆ ਪਾ ਰਹੀ, ਫੈਕਟਰੀ ਨਹੀਂ ਆ ਪਾ ਰਹੀ, ਤੇ ਜਿਹੜੇ ਬਿਜ਼ਨਸ ਸੀਗੇ, ਬਿਜ਼ਨਸਮੈਨ ਨੂੰ ਛੱਡ ਕੇ ਪੰਜਾਬ ਜਾਣਾ ਪੈ ਰਿਹਾ ਹੈ ਕਿਉਂਕਿ ਸੇਫ ਐਂਡ ਸਿਕਿਉਰ ਨਹੀਂ ਹੈ, ਵਾਰਦਾਤਾਂ ਹੋ ਰਹੀਆਂ, ਐਕਸਟੋਰਸ਼ਨਸ ਹੋ ਰਹੇ, ਅਬਡਕਸ਼ਨਸ ਹੋ ਰਹੇ, ਮਰਡਰਸ ਹੋ ਰਹੇ ਹੈ, ਸ਼ੂਟ ਆਊਟਸ 324 ਹੋ ਗਏ ਅਪ੍ਰੈਲ 2022 ਤੋਂ ਲੈ ਕੇ ਹੁਣ ਤੱਕ, ਯਾਨੀ ਕਿ ਹਰੇਕ 4 ਦਿਨ 'ਚ ਇੱਕ ਸ਼ੂਟ ਆਊਟ ਹੋ ਰਿਹਾ ਗੌਰਵ ਜੀ, which is an exchange of fire between police and criminals.
ਹੂੰ ਠੀਕ ਹੈ। ਹੂੰ ਹੂੰ।
ਤੇ ਇੱਕ ਬੰਦਾ ਪੁਲਿਸ ਤੇ ਉਦੋਂ ਫਾਇਰਿੰਗ ਕਰਦਾ ਗੌਰਵ ਜੀ, ਜਦੋਂ ਫੀਅਰ ਆਫ ਲਾਅ ਬਿਲਕੁਲ ਖਤਮ ਹੋ ਜੇ, ਜਦੋਂ ਉਹਨੂੰ ਕਿਸੇ ਦਾ ਡਰ ਨਾ ਹੋਵੇ ਨਾ।